ਅਸੀਂ ਉਹ ਸੁਣਨ ਨਹੀਂ ਆਏ ਜੀ, ਤੁਹਾਡੀਆਂ ਵੋਟਾਂ ਨਹੀਂ। ਅਸੀਂ ਸਿਰਫ NSA ਬਾਰੇ ਸਵਾਲ ਕਰਨੇ। NSA ਵਾਲਿਆਂ ਨੂੰ ਅਸੀਂ ਨਹੀਂ ਪਿੰਡ 'ਚ ਪੰਜਾਬ 'ਚ ਵੜਨ ਦੇਣਾ। ਅਸੀਂ NSA ਵਾਲਿਆਂ ਨੂੰ ਅਸੀਂ ਨਹੀਂ ਪੰਜਾਬ 'ਚ ਵੜਨ ਦੇਣਾ। ਭੁੱਲਰ ਦੀ ਰਿਹਾਈ ਬਾਰੇ ਤੁਹਾਡੇ ਦੇਖੋ। ਹਾਂਜੀ,
ਜਿਹੜਾ ਸਵਾਲ ਦਾ ਮੈਨੂੰ ਜਾਣਕਾਰੀ ਹੈ, ਮੈਂ ਉਹਦਾ ਜਵਾਬ ਦਊਂ।
ਤੁਸੀਂ ਸਰਕਾਰ ਦੇ ਨੁਮਾਇੰਦੇ ਹੋ ਨਹੀਂ ਨੁਮਾਇੰਦੇ?
ਨੁਮਾਇੰਦੇ ਹੋਣ ਦਾ ਮਤਲਬ ਇਹ ਨਹੀਂ ਵੀ ਮੈਨੂੰ ਸਾਰਾ ਕੁਝ ਹੀ ਪਤਾ ਹੈ। ਜੋ ਮੈਂ
ਤੁਹਾਨੂੰ ਪੰਜਾਬ ਦੇ ਨੌਜਵਾਨਾਂ ਤੇ NSA ਲੱਗ ਰਹੀ ਹੈ, ਤੁਹਾਨੂੰ ਉਸ ਚੀਜ਼ ਬਾਰੇ ਨੌਲੇਜ ਨਹੀਂ, ਉਹਦੇ ਬਾਰੇ ਤੁਹਾਨੂੰ ਨੌਲੇਜ ਨਹੀਂ ਹੈਗੀ, ਫਿਰ ਤੁਸੀਂ ਵੋਟਾਂ ਕਾਹਦੇ ਵਾਸਤੇ ਲਈਆਂ ਜੀ? ਨੁਮਾਇੰਦੇ ਕਾਹਦੇ ਆ ਸਾਡੇ?
ਤੁਸੀਂ ਇਹ ਦੱਸੋ ਵੀ ਜਿਹੜੀ NSA ਲੱਗੀ ਗਲਤ ਲੱਗੀ, ਸਹੀ ਲੱਗੀ ਹੈ?
ਦੇਖੋ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ ਕਿ ਇਹ ਜਿਹੜਾ ਸੈਂਟਰ ਨੇ ਕੀਤਾ ਹੈ, ਕਿਸੇ ਤੇ ਵੀ ਇਹ ਲਗਾਉਂਦੀ ਹੈ, ਇਹ ਉਹ ਦੇਖ ਕੇ ਲਗਾਉਣ ਵੀ ਕਿਸੇ ਗਲਤ ਬੰਦੇ ਤੇ ਨਾ ਲੱਗੇ।
ਹਾਂਜੀ
ਅਸੀਂ ਤਾਂ ਕਹਿੰਦੇ ਆ।
ਤੁਸੀਂ ਇਹਦਾ ਵਿਰੋਧ ਕਰਦੇ ਹੋ ਜੀ?
ਕਿਹਦਾ?
NSA ਲੱਗੀ ਜਿਹੜੀ amritpal singh ਤੇ।
ਇਹ ਮੈਂ amritpal singh ਦੇ ਇੱਕ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
ਨਾ ਤੁਸੀਂ ਸਾਡੇ ਪੰਜਾਬ ਦਾ ਨੌਜਵਾਨ ਹੈ, ਪੰਜਾਬ ਦਾ ਵੋਟਰ ਵੀ ਹੈ, ਪੰਜਾਬ ਦਾ ਨੌਜਵਾਨ ਹੈ।
ਨਹੀਂ, ਨਹੀਂ, ਮੈਂ ਇਸ ਬਾਰੇ
ਤੁਸੀਂ ਦੱਸੋ ਵੀ ਉਹ ਗਲਤ ਲੱਗੀ, ਸਹੀ ਲੱਗੀ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਹਦੇ ਬਾਰੇ।
ਇਹ ਦੇਖੋ, ਇਹ ਸਵਾਲਾਂ ਦੇ ਭੱਜਣਾ, ਫਿਰ ਅਸੀਂ ਇਹ ਤੁਹਾਨੂੰ ਬੋਲਣ ਨਹੀਂ ਦੇਵਾਂਗੇ।
ਕਿਉਂ?
ਦੇਖੋ, ਜੇ ਸਵਾਲਾਂ ਦੇ ਭੱਜੋਗੇ।
ਤੁਹਾਡੇ ਸਵਾਲ ਦਾ ਜਵਾਬ ਦੇ ਦਿੱਤਾ ਵੀ ਮੈਂ ਜਵਾਬ ਨਹੀਂ
ਬਿਲਕੁਲ ਨਹੀਂ, ਤੁਸੀਂ ਇਹ ਜਵਾਬ ਨਹੀਂ ਹੈਗਾ ਤੁਸੀਂ।
ਨਹੀਂ ਲਗਾਇਆ।
ਠੀਕ ਹੈ ਜੀ। ਤੇ ਜਿਹੜਾ ਭਗਵੰਤ ਮਾਨ ਕਹਿੰਦਾ ਹੈ ਵੀਡੀਓ ਦੀ ਬਕਾਇਦਾ, ਉਹ ਕਹਿੰਦਾ ਵੀ ਅਸੀਂ ਉਹਨਾਂ ਤੋਂ ਮਦਦ ਲਈ ਹੈ, ਉਸ ਵੀਡੀਓ ਬਾਰੇ ਤੁਹਾਡਾ ਕਿਆ ਕਹਿਣਾ?
ਕਿਹੜੀ ਵੀਡੀਓ?
ਭਗਵੰਤ ਮਾਨ ਕਹਿੰਦਾ ਅਸੀਂ ਸੈਂਟਰ ਤੋਂ ਮਦਦ ਟੁਕੜੀਆਂ ਮੰਗਾਈਆਂ, ਅਸੀਂ NSA ਲਵਾਈ ਹੈ।
ਨਹੀਂ, ਮੈਂ ਇਸ ਬਾਰੇ ਕੋਈ ਜਾਣਕਾਰੀ ਨਹੀਂ ਰੱਖਦਾ। ਇਹ ਤੁਸੀਂ ਭਗਵੰਤ ਮਾਨ ਤੋਂ ਉਹਦਾ।
ਜਦੋਂ ਦਿੱਲੀ ਤੇ ਬੱਗੇ ਨੂੰ ਫੜਨ ਗਈ ਤੁਹਾਡੀ ਪੰਜਾਬ ਪੁਲਿਸ, ਉਹਨਾਂ ਨੇ ਬੱਗਾ ਚੱਕਣ ਨਹੀਂ ਦਿੱਤਾ, ਤੇ ਤੁਹਾਡੀ ਪੰਜਾਬ ਪੁਲਿਸ ਦੇ ਉਮੀਦਵਾਰ ਕਿਉਂ ਚੱਕਣ ਦਿੱਤੇ ਇੰਨੀ ਦੂਰ ਤੋਂ?
ਮੇਰੀ
ਬਾਈ ਜਿਹੜੇ ਸਾਰੇ ਵੀਰ ਪੱਗਾਂ ਬੰਨੀ ਖੜੇ ਆ, ਮੈਂ ਇਹ ਪੁੱਛਦਾ ਵੀ ਜਿਹੜੇ ਨੌਜਵਾਨ ਅੰਦਰ ਕਰੇ ਪਏ ਆ, ਉਹਨਾਂ ਦਾ ਤੁਹਾਨੂੰ ਦੁੱਖ ਨਹੀਂ ਹੈਗਾ? ਉਹ ਪੰਜਾਬ ਦੇ ਨਹੀਂ ਹੈਗੇ? ਜਿਨ੍ਹਾਂ ਤੇ ਵੀ NSA ਲੱਗੀ, ਪਰਚੇ ਦੇ ਆਉਂਦੇ ਆ ਜਾਂ ਨੌਜਵਾਨ ਮਾਰੇ ਜਾ ਰਹੇ ਆ, ਉਹ ਪੰਜਾਬ ਦੇ ਨਹੀਂ? ਤੁਸੀਂ ਮੈਨੂੰ ਇਹ ਜਵਾਬ ਦਿਓ, NSA ਲਾਈ ਕਿਹਨੇ? ਤੁਸੀਂ ਕਹਿੰਦੇ ਵੀ ਅਕਾਲੀ ਦਲ ਨੇ ਕੈਂਡੀਡੇਟ ਖੜਾ ਕਰਤਾ ਜੀ, ਜਿਹੜਾ NSA ਲਾ ਰਿਹਾ ਉਹਨਾਂ ਦਾ ਤੁਸੀਂ ਸਾਥ ਦੇ ਰਹੇ ਆ।
ਅਸੀਂ NSA ਤੇ ਸਵਾਲ ਕਰਨਾ ਜੀ, ਜਿਹੜਾ NSA ਲੱਗਿਆ ਉਹ ਤੁਸੀਂ ਦੱਸੋ ਵੀ ਸੈਂਟਰ ਸਰਕਾਰ ਨੇ ਲਾਇਆ ਕਿ ਤੁਸੀਂ ਲਾਇਆ? ਇਹਨੂੰ ਦੋ ਟੁੱਕ ਚ ਦੱਸਿਓ ਇਹਨੂੰ।
14 ਦਾ ਭਗਵੰਤ ਮਾਨ ਐਮਪੀ ਬਣਿਆ ਵਾ, ਕਦੇ ਉਹਨੇ ਗੱਲ ਕਰੀਏ ਪਾਰਲੀਮੈਂਟ ਦੇ ਬਾਰੇ?
ਅਬ ਸਾਡਾ ਜੋ ਵੀ ਸਵਾਲ ਜਵਾਬ ਸਰਕਾਰ ਨਾਲ ਹੈ, ਅਸੀਂ ਆਪਣੇ ਸਵਾਲਾਂ ਦੇ ਜਵਾਬ ਸਰਕਾਰ ਤੋਂ ਲੈਣਾ ਚਾਹੁੰਦੇ ਹਾਂ। ਜੇਕਰ ਸਰਕਾਰ ਸਾਡੇ ਸਵਾਲਾਂ ਦੇ ਜਵਾਬ ਬੜੇ ਪਿਆਰ ਪੂਰਨ ਤਰੀਕੇ ਨਾਲ ਦੇ ਦੇਵੇਗੀ ਤਾਂ ਇਹਨਾਂ ਨੂੰ ਅਸੀਂ ਅਗਲੀ ਕਾਰਵਾਈ ਵਾਸਤੇ ਬੈਠ ਸਕਦੇ ਹਾਂ।
ਚਮਚੇ ਚੁਮਚੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਮਚੇ ਚੁਮਚੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਮਚੇ ਚੁਮਚੇ ਮੁਰਦਾਬਾਦ, ਮੁਰਦਾਬਾਦ। ਨਾ ਨਾ ਲਓ ਫਿਰ, ਜੇ ਚਮਚੇ ਕਹਿੰਦਾ ਨਾ ਲਓ ਫਿਰ, ਨਾ ਫਿਰ ਨਾ ਲਓ, ਜੇ ਚਮਚੇ ਵਾਲੀ ਗੱਲ ਹੈ। ਮੁਰਦਾਬਾਦ, ਮੁਰਦਾਬਾਦ।
ਸਰਕਾਰ ਮੁਰਦਾਬਾਦ! ਪੰਡਾਂ ਦੀ ਸਰਕਾਰ ਮੁਰਦਾਬਾਦ! ਪੰਡਾਂ ਦੀ ਸਰਕਾਰ ਮੁਰਦਾਬਾਦ! ਪੰਡਾਂ ਦੀ ਸਰਕਾਰ ਮੁਰਦਾਬਾਦ! ਝਾੜੂ ਮੁਰਦਾਬਾਦ! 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 ਪੰਡਾਂ ਦੀ ਸਰਕਾਰ ਮੁਰਦਾਬਾਦ! ਪੰਡਾਂ ਦੀ ਸਰਕਾਰ ਮੁਰਦਾਬਾਦ! ਪੰਡ ਸਰਕਾਰ ਮੁਰਦਾਬਾਦ! ਪੰਡ ਸਰਕਾਰ ਮੁਰਦਾਬਾਦ!
ਕਿ ਮਹੱਲਾ ਕਲੀਨਿਕ ਹੈ ਆਪਣੇ 10-15 ਪਿੰਡ ਹੈ ਜਿਹੜੇ ਬਿਲਕੁਲ ਉਹ ਹੈ। ਤਾਂ ਇਹਨਾਂ ਨੇ ਸੀਐਮਓ ਮੈਡਮ ਹੈ, ਉਹਨਾਂ ਨੂੰ ਵੀ ਕਿਹਾ ਸੀ ਤੇ ਮੇਰੀ ਨਗਰ ਨਿਵਾਸੀਆਂ ਨੂੰ ਇੱਕ ਬੇਨਤੀ ਹੈ, ਅਗਰ ਆਪਾਂ ਇਹ ਧਰਮਸ਼ਾਲਾ ਉਹਨਾਂ ਵਾਸਤੇ ਦੇ ਦਈਏ ਜਿਹੜੀ ਮਹੱਲਾ ਕਲੀਨਿਕ ਵਾਸਤੇ ਹੈ, ਤਾਂ ਆਪਾਂ angry ਹਾਂ, angry ਹਾਂ। ਜੇ ਅਸੀਂ ਉਹਨਾਂ ਨੂੰ ਕਹੀਏ ਵੀ ਅਸੀਂ ਇਹ ਦੇ ਦਿੰਦੇ ਆ, ਉਹ ਜਿਹੜਾ ਉਹਦੀ ਆਪਣਾ ਮੋਡੀਫਿਕੇਸ਼ਨ ਉਹ ਕਰ ਲੈਣਗੇ ਵੀ ਕਿੱਦਾਂ ਕਿੱਦਾਂ ਕਰਕੇ, ਤਾਂ ਆਪਾਂ angry ਹਾਂ ਸਾਰੇ। ਦੂਸਰੀ ਡਾਕਟਰ ਸਾਹਿਬ, ਸਾਡੀ ਇੱਕ ਹੋਰ ਬੇਨਤੀ ਹੈ। ਪਹਿਲਾਂ ਵੀ ਤੁਹਾਨੂੰ ਬੇਨਤੀ ਕੀਤੀ ਸੀ ਕਿ ਸਾਡੇ ਪਿੰਡ ਤੋਂ ਇੱਕ ਆਪਣਾ ਮੀਆਂਪੁਰ ਨੂੰ ਕੱਚਾ ਰਸਤਾ ਜਾਂਦਾ, ਇਹ focal point to focal point ਜੋੜਦਾ ਇਹ। ਹਾਂਜੀ, ਉਹ ਇਹ ਜਿਹੜਾ ਰਸਤਾ ਹੈ, ਸਾਨੂੰ ਬਹੁਤ ਜ਼ਰੂਰਤ ਹੈ ਪੱਕਾ ਹੋਣ ਦੀ।
ਸਤਿਕਾਰਯੋਗ ਚੈੜੀਆਂ ਦੇ ਬਜ਼ੁਰਗ ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਦੇਖੋ, 2.25 ਸਾਲ ਦੇ ਅੰਦਰ ਸਰਕਾਰ ਦੇ ਇਨਕਲਾਬੀ ਕੰਮ ਹੋਏ ਹੈ, ਜਿਹੜੇ ਕਿ ਮੈਂ ਪਹਿਲਾਂ ਹੀ ਤੁਹਾਨੂੰ ਗਿਣਾ ਚੁੱਕਿਆ, ਚਾਹੇ ਬਿਜਲੀ ਦੀ ਗੱਲ ਹੋਵੇ, ਚਾਹੇ ਹਸਪਤਾਲਾਂ ਦੀ ਗੱਲ ਹੋਵੇ, ਚਾਹੇ ਪੜ੍ਹਾਈ ਦੀ ਗੱਲ ਹੋਵੇ, ਚਾਹੇ ਸ਼ਹੀਦੀ ਫੰਡ ਦੀ ਗੱਲ ਹੋਵੇ, ਚਾਹੇ ਤੀਰਥ ਯਾਤਰਾ ਦੀ ਗੱਲ ਹੋਵੇ, ਚਾਹੇ ਕਿਸਾਨਾਂ ਨੂੰ 12 ਘੰਟੇ ਤੋਂ ਵੱਧ ਬਿਜਲੀ ਦੀ ਗੱਲ ਹੋਵੇ, ਚਾਹੇ ਕੱਸੀਆਂ ਸੂਇਆਂ 'ਚ ਪਾਣੀ ਦੀ ਗੱਲ ਹੋਵੇ। ਪਹਿਲੀ ਵਾਰੀ ਹੋਇਆ ਸਾਰਾ ਕੁਝ, ਪਹਿਲੀ ਵਾਰੀ। ਸਾਰੇ ਆ ਜਿੰਨੇ ਪਿੰਡ ਵਾਸੀ ਬੈਠੇ ਸਾਰੇ ਖੁਸ਼ ਹੈ, ਪਰ ਕੁਝ ਸ਼ਰਾਰਤੀ ਅਨਸਰਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਮਾਹੌਲ ਵਿਗਾੜੋ। ਪਰ ਮੈਂ ਉਹਨਾਂ ਨੂੰ ਇਹੀ ਪੁੱਛਣਾ ਚਾਹੁੰਦਾ ਵੀ ਜਿਹੜੇ ਜਿਹੜੇ ਤੁਸੀਂ ਗੱਲ ਕਰਦੇ ਹੋ, ਇਹੀ ਸਵਾਲ ਅਕਾਲੀਆਂ ਨੇ ਵੀ ਆਉਣਾ ਹੈ, ਕਾਂਗਰਸੀਆਂ ਨੇ ਵੀ ਆਉਣਾ ਹੈ, ਜਿਨ੍ਹਾਂ ਨੇ 75 ਸਾਲ ਪਹਿਲਾਂ ਰਾਜ ਕੀਤਾ, ਉਹਨਾਂ ਨੂੰ ਵੀ ਸਵਾਲ ਪੁੱਛਿਓ। ਇਹ ਸਾਡੀ ਤਾਂ ਸਰਕਾਰ 2.25 ਸਾਲ ਤੋਂ ਹੈ, ਅਸੀਂ ਜਿਹੜੇ ਕੰਮ ਕੀਤੇ ਉਹ ਇਨਕਲਾਬੀ ਹੈ, ਲੋਕਾਂ ਦੇ ਹੱਕ 'ਚ ਕੀਤੇ ਆ। ਅੱਗੋਂ ਵੀ ਅਸੀਂ ਕੰਮ ਕਰਦੇ ਰਵਾਂਗੇ। ਸਾਡਾ ਰਿਪੋਰਟ ਕਾਰਡ ਤੁਹਾਡੇ ਸਾਹਮਣੇ ਹੈ। ਇਹੀ ਬੇਨਤੀ ਹੈ ਕਿ ਦੇਖ ਕੇ ਸਾਡਾ ਕੈਂਡੀਡੇਟ ਮਲਵਿੰਦਰ ਸਿੰਘ ਕੰਗ, ਉਹ ਆਮ ਆਦਮੀ ਪਾਰਟੀ ਦੀ, ਕੇਜਰੀਵਾਲ ਦੀ, ਭਗਵੰਤ ਮਾਨ ਦੀ ਸੋਚ ਰੱਖਦਾ ਹੈ ਔਰ ਜਿੱਦਾਂ ਪੰਜਾਬ 'ਚ ਤਰੱਕੀ ਹੋਈ ਆ, ਅਸੀਂ ਚਾਹੁੰਦੇ ਸੈਂਟਰ 'ਚ ਵੀ ਇਦਾਂ ਹੀ ਹੋਵੇ। ਸੈਂਟਰ ਸਾਡੀ ਧੌਣ ਤੇ ਗੋਡਾ ਨਹੀਂ ਰੱਖ ਸਕਦਾ ਬਿਨਾਂ ਕਿਸੇ ਗੱਲ ਤੋਂ। ਅਸੀਂ ਆਪਣੇ ਹੱਕ ਜਿਹੜੇ ਆ ਉਹ ਸੈਂਟਰ ਤੋਂ ਲੈ ਕੇ ਹਟਾਂਗੇ। ਜਿੰਨੇ ਕਾਂਗਰਸੀ ਅਕਾਲੀਆਂ ਨੂੰ ਵੋਟ ਪਾਈ, ਉਹ ਤਾਂ ਸਮਝੋ ਵੀ ਬੀਜੇਪੀ ਨੂੰ ਪਾ ਕੇ ਪਾਤੀ, ਉਹਨਾਂ ਦਾ ਘਨੇੜੀ ਚੜ ਜਾਣਾ ਜਾ ਕੇ ਬੀਜੇਪੀ ਵਾਲਿਆਂ ਦੀ ਠੀਕ ਹੈ ਜੀ। ਜਿਹੜੇ ਕਾਂਗਰਸੀ ਹੈ, ਜਿਨ੍ਹਾਂ ਨੇ ਸਾਨੂੰ 84 ਦਿਖਾਈ ਹੈ, ਜਿਨ੍ਹਾਂ ਨੇ ਸਾਡੇ ਹਰਮੰਦਰ ਸਾਹਿਬ ਤੇ ਹਮਲਾ ਕੀਤਾ, ਜਿਨ੍ਹਾਂ ਨੇ ਸਾਡੇ 35,000 ਨੌਜਵਾਨ ਜਿਨ੍ਹਾਂ ਕਰਕੇ ਪੰਜਾਬ 'ਚ ਮਰੇ, 30,000 ਪੰਜਾਬ ਤੋਂ ਬਾਹਰ ਮਰੇ, ਉਹ ਉਹਨਾਂ ਤੋਂ ਹਿਸਾਬ ਵੀ ਇਹ ਪੁੱਛਣ ਜਿਹੜੇ ਬੰਦੇ ਆਏ ਸੀ ਵੀ ਉਹ ਕਿਉਂ ਸੀ। ਸੋ ਸਾਡਾ ਤਾਂ 2.25 ਸਾਲ ਦਾ ਕਾਰਜਕਾਲ ਹੈ। ਔਰ ਜਿੱਥੇ ਤੱਕ ਬੇਅਦਬੀਆਂ ਦੀ ਗੱਲ ਹੈ, ਸਾਡੇ ਹਲਕੇ 'ਚ ਇੱਕ ਬੇਅਦਬੀ ਹੋਈ ਸੀ, ਉਹਦੀ ਨਾਲ ਦੀ ਨਾਲ ਉਹਨੂੰ ਸਜ਼ਾ ਮਿਲ ਗਈ ਹੈ, ਮੋਰਿੰਡੇ ਹੋਈ ਸੀ। ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਬੇਨਤੀ ਕਰਾਂਗਾ ਕਿ ਸਾਡੇ ਕੰਮਾਂ ਦੇ ਆਧਾਰ ਤੇ ਸਾਨੂੰ ਵੋਟ ਪਾਓ। ਜੇ ਸਾਡਾ ਕੈਂਡੀਡੇਟ ਵਧੀਆ ਹੈ, ਜੇ ਸਾਡੇ ਕੰਮ ਵਧੀਆ, ਸਾਨੂੰ ਵੋਟ ਪਾਇਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁੱਤੀਆਂ ਖਾਧੀਆਂ, ਜੁੱਤੀਆਂ ਖਾਈ ਜਾਣੀਆਂ, ਕਿਉਂਕਿ ਆਪਾਂ ਵਿਰੋਧ ਕਰਨ ਜਾਣਦੇ ਆ। ਆਪਾਂ ਨੇ ਆਪਣੀ ਵੋਟ ਵੰਡ ਦੇਣੀ ਸੀ ਹਿਸਾਬ ਨਾਲ ਔਰ ਮੁੜ ਕੇ ਮੋਦੀ ਨੂੰ ਬੁਲਾਉਣਾ ਚਾਹੁੰਦੇ ਆਪਾਂ, ਵਿਰੋਧੀ ਨੂੰ ਨਹੀਂ ਬੁਲਾਉਣਾ ਚਾਹੁੰਦੇ। ਸਾਨੂੰ ਸਾਰਿਆਂ ਨੂੰ ਪਤਾ, ਡਾਕਟਰ ਸਾਹਿਬ ਵੀ ਖਨੌਰੀ ਬਾਰਡਰ ਤੇ ਗਏ ਆ, ਸ਼ੰਭੂ ਬਾਰਡਰ ਤੇ ਵੀ ਗਏ ਆ। ਜਿਨ੍ਹਾਂ ਦੀਆਂ ਅੱਖਾਂ ਖਰਾਬ ਤੇ ਜਿਨ੍ਹਾਂ ਦੇ ਅੱਖਾਂ 'ਚ ਗੈਸ ਗੋਲੇ ਦੇ ਨਾਲ ਖਰਾਬ ਹੋ ਜਾ, ਉਹਨਾਂ ਦਾ ਆਪਰੇਸ਼ਨ ਕਰਿਆ ਇਹਨਾਂ ਨੇ ਉੱਥੇ। ਅੱਜ ਅਸੀਂ ਹਮਦਰਦੀ ਕਹਿੰਦੇ ਆ ਨਾ, ਝੂਠੀ ਹਮਦਰਦੀ ਨਹੀਂ। ਮੈਂ ਕਿਸਾਨ ਵਿੰਗ ਦਾ ਜ਼ਿਲ੍ਹੇ ਦਾ ਪ੍ਰਧਾਨ ਆ। ਅਸੀਂ ਕਹਿੰਦੇ ਜਿੰਨਾ ਕੁ ਭਗਵੰਤ ਮਾਨ ਨੇ ਕਿਹਾ, ਮੋਦੀ ਨੂੰ ਵੀ ਚੈਲੰਜ ਨਾਲ ਕਿਹਾ ਨੇ ਵੀ ਜਿਹੜੇ ਪੰਜਾਬੀ ਆ ਇਹ ਬਾਰਡਰ ਪਾਰ ਨਹੀਂ ਜਾ ਸਕਦੇ, ਦਿੱਲੀ ਜਾਣਾ ਇਹਨਾਂ ਨੇ, ਦਿੱਲੀ ਜਾ ਰਹੇ ਆ।
ਇੱਕ ਜਿਹੜਾ ਕੰਮ ਕਰਦਾ ਗਲਤੀ ਹੁੰਦੀ ਆ, ਹੋ ਗਈ ਹੋਊਗੀ ਕੋਈ, ਪਰ ਇਹ ਨਹੀਂ ਹੈਗਾ। ਅੱਜ ਵੀ ਅਸੀਂ ਪਿੰਡਾਂ 'ਚ ਖੜੇ ਆ, ਪਿੰਡਾਂ 'ਚ ਜਾ ਕੇ ਆਉਂਦੇ ਆ ਮੇਰੇ ਵੀਰੋ। ਇਹ ਕੋਈ ਪਹਿਲਾ ਪਿੰਡ ਨਹੀਂ, ਵਿੱਚ ਨਾ ਬੋਲੋ ਯਾਰ, ਪਹਿਲਾ ਪਿੰਡ ਨਹੀਂ ਸਾਡਾ ਇਹ। ਅਸੀਂ ਪਤਾ ਨਹੀਂ 200 ਤੋਂ ਪਲੱਸ ਪਿੰਡ ਕੱਢ ਚੁੱਕੇ ਆ। ਹਰ ਰੋਜ਼ ਲੋਕਾਂ 'ਚ ਜਾਂਦੇ ਆ। ਜੇ ਅਸੀਂ ਕੰਮ ਕਰੇ ਆ, ਕੰਮ ਲੈ ਕੇ ਜਾ ਰਹੇ ਆ ਅਸੀਂ ਪਿੰਡਾਂ 'ਚ। ਅਸੀਂ ਕਹਿੰਦੇ ਆ ਕੁਝ ਗੱਲਾਂ ਹੋਣਗੀਆਂ, ਅਸੀਂ ਸੁਧਾਰਾਂਗੇ। ਅਸੀਂ ਕਿਤੇ ਵੀ ਨਹੀਂ ਕਿਹਾ ਵੀ 16 ਕਲਾਂ ਸੰਪੂਰਨ ਹੋ ਗਏ ਅਸੀਂ। ਅਸੀਂ 16 ਕਲਾਂ ਸੰਪੂਰਨ ਨਹੀਂ ਹੋਏ। ਅਸੀਂ ਕੋਈ 16 ਕਲਾਂ ਸੰਪੂਰਨ ਨਹੀਂ ਹੋਏ। ਸਾਡੀ ਪਾਰਟੀ 'ਚ ਬਹੁਤ ਕੁਝ ਸਿੱਖ ਰਹੇ ਆ, ਨਵੇਂ ਆ। ਇੱਕ ਮਿੰਟ ਜੀ, ਬਸ ਇੱਕ ਮਿੰਟ। ਨਵੇਂ ਆ, ਜਜ਼ਬਾਤੀ ਵੀ ਆ, ਪਰ ਹਾਂ ਇਹੀ ਹਿਸਾਬ ਕਿਤਾਬ, ਜੇ ਤੁਸੀਂ 70 ਸਾਲ ਪਹਿਲਾਂ ਹੈਕਣਾ ਮੰਗਿਆ ਹੁੰਦਾ ਤਾਂ ਸਾਡੀ ਪੰਜਾਬ ਦਾ, ਸਾਡੀ ਸਿੱਖ ਕੌਮ ਦਾ ਅੱਜ ਬੇੜਾ ਗਰਕ ਨਾ ਹੁੰਦਾ। ਤੁਸੀਂ 70 ਸਾਲ ਪਹਿਲਾਂ ਜਾਗਦੇ, 70 ਸਾਲ ਪਹਿਲਾਂ ਬੋਲਦੇ। ਜੇ ਅੱਜ ਕਿਸੇ ਨੇ ਬੋਲਣਾ ਸਿਖਾਇਆ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਸਿਖਾਇਆ ਏ। ਅੱਜ ਜੇ ਗੁਰੂ ਨੇ ਕਿਹਾ ਨਾ ਵੀ ਜੇ ਪਿੰਡਾਂ ਚ ਆਉਂਦੇ ਆ ਸਵਾਲ ਪੁੱਛੋ, ਤਾਂ ਇਹ ਭਗਵੰਤ ਸਿੰਘ ਮਾਨ ਦੀ ਦੇਣ ਆ।
ਮੈਂ ਛਾਤੀ ਠੋਕ ਕੇ ਕਹਿਣਾ, ਇਹ ਮਾਨ ਸਾਹਿਬ ਦੀ ਦੇਣ ਆ ਇਹ। ਮੈਂ ਮੰਨਦਾ ਵੀ ਹਾਂ, ਪਿੰਡ 'ਚੋਂ ਸਵਾਲ ਕਰੋ, ਤੁਹਾਡਾ ਹੱਕ ਬਣਦਾ ਏ, ਪਰ ਇਹ ਨਹੀਂ ਹੈਗਾ ਤੁਸੀਂ ਜਜ਼ਬਾਤਾਂ ਨਾਲ ਉਹ ਕਰਦੇ ਆ ਯਾਰ, ਜਿੰਦਾਬਾਦ ਮੁਰਦਾਬਾਦ, ਜਿੰਦਾਬਾਦ ਮੁਰਦਾਬਾਦ। ਜੇ ਤੁਸੀਂ ਚਾਰ ਸਵਾਲ ਪੁੱਛੇ ਆ, ਐਮਐਲਏ ਸਾਹਿਬ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਮਾਰੋ ਫੇਰ ਕਹੋ ਮੁਰਦਾਬਾਦ। ਐਮਐਲਏ ਸਾਹਿਬ ਖੜੇ ਆ ਉਰੇ, ਨੱਠੇ ਨਹੀਂ ਹੈਗੇ, ਵਿੱਚ ਬੈਠੇ ਆ ਤੁਹਾਡੇ। ਮੈਂ ਇੰਨਾ ਕਹਿੰਦਾ ਆ, ਖਿਮਾ ਦਾ ਜਾਚਕ ਆ, ਗਲਤ ਵੀ ਬੋਲ ਹੋਏਗਾ ਪਰ ਮੈਂ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸੋਚ ਨਾਲ ਪਹਿਲੇ ਦਿਨ ਤੋਂ ਤਾਂ ਅੱਜ ਵੀ ਆ। ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਤੇ ਨਾ, ਕਹਿੰਦੇ ਤੇ ਨਾ, ਪਰ ਹੁਣ ਉਹਨਾਂ ਨੇ ਖਡੂਰ ਸਾਹਿਬ ਕੈਂਡੀਡੇਟ ਕਹਿੰਦੇ ਦੋਹੇ ਲਾਣ ਤੇ ਕਰਵਾ ਵਾਪਸ ਉਹਨਾਂ ਤੇ। ਨਾਲੇ ਉੱਥੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਲੱਗਾ। ਨਹੀਂ, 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 ਮੈਂ ਅਕਾਲੀ ਹਲਕਾ ਬਾਈ ਜੀ, ਜਿਹੜੇ ਲੋਕਾਂ ਦੇ ਤੁਹਾਨੂੰ ਵਹਿਮ ਹੈ, ਜਿਹੜੇ ਲੋਕਾਂ ਦਾ ਵਹਿਮ ਹੈ ਵੀ ਅਕਾਲੀ ਹਲਕਾ ਆਪ ਵਾਲੇ ਨੇ ਗੱਲ
ਭਾਈ, ਜਿਹੜੇ ਸਾਰੇ ਵੀਰ ਪੱਗਾਂ ਬੰਨੀ ਖੜੇ ਆ, ਮੈਂ ਇਹ ਪੁੱਛਦਾ ਵੀ ਜਿਹੜੇ ਨੌਜਵਾਨ ਅੰਦਰ ਕਰੇ ਪਏ ਆ, ਉਹਨਾਂ ਦਾ ਤੁਹਾਨੂੰ ਦੁੱਖ ਨਹੀਂ ਹੈਗਾ? ਉਹ ਪੰਜਾਬ ਦੇ ਨਹੀਂ ਹੈਗੇ? ਮੋਰਚੇ ਜਿਨ੍ਹਾਂ ਤੇ ਵੀ NSA ਲੱਗੀ, ਪਰਚੇ ਦੇ ਆਉਂਦੇ ਆ ਜਾਂ ਨੌਜਵਾਨ ਮਾਰੇ ਜਾ ਰਹੇ ਆ, ਉਹ ਪੰਜਾਬ ਦੇ ਨਹੀਂ? ਤੁਸੀਂ ਮੈਨੂੰ ਇਹ ਜਵਾਬ ਦਿਓ, NSA ਲਾਈ ਕਿਹਨੇ? ਤੁਸੀਂ ਕਹਿੰਦੇ ਵੀ ਅਕਾਲੀ ਦਲ ਨੇ ਕੈਂਡੀਡੇਟ ਖੜਾ ਕਰਤਾ ਜੀ, ਜਿਹੜਾ NSA ਲਾ ਰਿਹਾ ਉਹਨਾਂ ਦਾ ਤੁਸੀਂ ਸਾਥ ਦੇ ਰਹੇ ਆ।
ਬਸ ਹੋ ਲਿਆ।
ਇੱਕ ਮਿੰਟ, ਇੱਕ ਮਿੰਟ, ਮੈਂ ਮੇਰੀ ਗੱਲ
ਕਰਿਆ ਕਦੇ ਬੰਦੀ ਸਿੰਘਾਂ ਬਾਰੇ? ਜਿਹਨੂੰ 30 ਸਾਲ ਹੋ ਗਏ ਬੈਠਿਆਂ ਨੂੰ, ਜਿਹੜਾ ਉਹ 30 ਸਾਲ ਹੋ ਗਏ ਬੈਠੇ, ਕਦੀ ਕਦੇ ਗੱਲ ਕਦ ਮੋਰਚਾ ਲਾਇਆ ਤੁਸੀਂ ਬੰਦੀ ਸਿੰਘਾਂ ਬਾਰੇ?
ਜਦੋਂ 2014 ਦਾ ਭਗਵੰਤ ਮਾਨ ਐਮਪੀ ਬਣਿਆ ਵਾ, ਕਦੇ ਉਹਨੇ ਗੱਲ ਕਰੀ ਆ ਪਾਰਲੀਮੈਂਟ ਦੇ ਬਾਰੇ? 2014 ਦਾ ਬਣਿਆ ਹੋਇਆ।
ਗੱਲ ਭੁੱਲਰ ਦੀ ਹੋਈ ਆ ਗੱਲ। ਪਹਿਲਾਂ ਕੋਲੋਂ ਦਵਿੰਦਰਪਾਲ ਭੁੱਲਰ ਦੀ ਉਹਨੇ ਹੱਕ 'ਚ ਗੱਲ ਕਰੀ ਆ, ਲਿਖਿਆ ਵੀ ਆ, ਲਿਖਿਆ ਦਵਿੰਦਰਪਾਲ ਭੁੱਲਰ
ਜਿਹੜੇ 30 ਸਾਲ ਤੋਂ ਬੈਠੇ, ਕਦੀ
ਅਕਾਲੀ ਦਲ ਦੀ ਸਰਕਾਰ ਰਹੀ ਆ, ਸਾਡੇ ਸਾਰੇ ਸਿੱਖ ਮੁੰਡੇ ਬੈਠੇ ਉਹਦੇ 'ਚ।
ਸਾਡੇ ਬੰਦੇ ਬੈਠੇ ਉਹਦੇ ਚ।
ਮੋਦੀ ਨੂੰ ਫਾਇਦਾ ਦੇ ਰਹੇ ਆ ਇਹ, ਇਹਦਾ ਮੋਦੀ ਨੂੰ ਫਾਇਦਾ ਹੋਣਾ, ਤੁਸੀਂ ਮੋਦੀ ਨੂੰ ਫਾਇਦਾ ਹੋਣਾ ਸ਼ਰੇਆਮ।
ਕਹੋ ਉੱਥੇ ਬਿਠਾ ਲਓ, ਕਾਂਗਰਸ ਵੀ ਬਿਠਾ ਲਦੀ ਆ, ਅਕਾਲੀ ਦਲ ਵੀ ਬਿਠਾ ਲਏ, ਕਰੋ ਖੋਲਾ।
ਜਿਹੜੇ MLA ਸਾਹਿਬ ਹੈ, ਇਹ ਲੋਕਾਂ ਨੂੰ ਮੂਰਖ ਬਣਾ ਕੇ ਸਿਰਫ ਵੋਟਾਂ ਦੀ ਰਾਜਨੀਤੀ ਕਰਦੇ ਆ। 75 ਸਾਲ ਤਾਂ ਤੁਸੀਂ ਕਰ ਲਈ, ਬਹੁਤ ਕਰ ਲਈ, ਕਿਉਂਕਿ ਤੁਸੀਂ ਹੋਰ ਚਿੱਤਰ ਖਾਣੇ ਖਾਈ ਚਲੋ।
ਬਾਈ ਜੀ ਦੇਖੋ,
ਸਾਡੀ ਇੱਥੇ
ਬਾਈ ਜੀ ਮੇਰੀ ਸੁਣੋ ਗੱਲ, ਤੁਸੀਂ ਪਹਿਲਾਂ ਅਕਾਲੀਆਂ ਤੇ ਕਾਂਗਰਸ ਤੇ ਲੈ ਲਓ ਹਿਸਾਬ ਕਿਤਾਬ, ਅਕਾਲੀ ਕਾਂਗਰਸ ਤੇ ਲਓ। ਉਹ ਕਹਿੰਦੇ ਨੇ NSA ਗਲਤ ਲਾਈ ਹੈ। ਜੇ NSA ਗਲਤ ਲੱਗੀ ਹੈ ਤਾਂ ਅਕਾਲੀਆਂ ਨਾਲ ਕਾਂਗਰਸ ਦੇ ਕੈਂਡੀਡੇਟ ਕਿਉਂ ਖੜਾਏ khadoor sahib? ਇਹਦਾ ਵੀ ਸਵਾਲ ਜਵਾਬ ਦੋਏ। virsa singh valtoha Amritpal ਦੇ ਘਰਾਂ ਜਾ ਕੇ ਆਇਆ ਉਹਨੂੰ ਬਿਠਾਉਣ ਵਾਸਤੇ, ਕਿਉਂ ਜਾ ਕੇ ਆਇਆ ਬਾਈ? ਜਦੋਂ ਅਕਾਲ
ਬੀਜੇਪੀ ਦਾ ਸਮਝੌਤਾ ਸੀ ਉਦੋਂ ਕਿਉਂ ਨਹੀਂ ਬੋਲੇ?
ਉਹਨੂੰ ਕੀ ਨਹੀਂ ਪੁੱਛਿਆ ਤੁਸੀਂ?
ਜਦੋਂ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਸੀ ਉਦੋਂ ਕਿਉਂ ਨਹੀਂ ਤੁਸੀਂ ਬੋਲੇ ਵੀਰ ਜੀ?
ਬਾਈ ਅਕਾਲੀ ਦਲ ਨਾਲ ਤੂੰ ਤਾਂ ਇਹ ਬਾਈ ਅਕਾਲੀ ਦਲ ਨਾਲ ਸ਼ੁਰੂ ਤੇ ਹੁਣ ਇੱਧਰ ਹੋ ਗਿਆ।
ਬੀਜੇਪੀ ਦਾ ਸਮਝੌਤਾ ਸੀ ਵੀਰ ਜੀ,
ਬੱਬੀ ਬਾਦਲ ਦਾ ਪੀਏ ਤੂੰ, ਇਹ ਬੱਬੀ ਬਾਦਲ ਦਾ ਪੀਏ, ਇਹ ਆ ਬੱਬੀ ਬਾਦਲ ਦਾ ਪੀਏ ਰਿਹਾ।
ਤੁਸੀਂ ਉਦੋਂ ਕਿਉਂ ਨਹੀਂ ਬੋਲੇ ਵੀਰੇ? ਉਦੋਂ ਕਿਉਂ ਨਹੀਂ ਬੋਲੇ? ਉਦੋਂ ਕਿਉਂ ਨਹੀਂ?
ਇਹਦੇ ਗੱਲ ਦਾ ਜਵਾਬ ਤਾਂ ਦੇ ਦਿਓ। ਜਿੰਦਾਬਾਦ ਜਿੰਦਾਬਾਦ। ਕਾਫੀ ਵੱਡੀ ਜਿੱਤ ਪ੍ਰਾਪਤ ਕੀਤੀ ਸੀ ਡਾਕਟਰ ਸਾਹਿਬ ਨੇ। ਤੇ ਹੁਣ ਵੀ ਮੇਰੀ ਇੱਕੋ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਮਾਰਜਨ ਦੇ ਨਾਲ ਆਪਾਂ ਨੇ ਕੰਗ ਸਾਹਿਬ ਨੂੰ ਜਿਤਾਉਣ ਵੱਲੋਂ ਤੇ ਨਗਰ ਵੱਲੋਂ ਡਾਕਟਰ ਸਾਹਿਬ ਤੇ ਉਹਨਾਂ ਦਾ ਜੋ ਪੂਰੀ ਟੀਮ ਪਹੁੰਚੀ ਹੈ ਆਪਣੇ ਪਿੰਡ ਚੈੜੀਆਂ ਵਿੱਚ ਆਉਣ ਤੇ ਨਿੱਘਾ ਸਵਾਗਤ ਕਰਦਾ ਤੇ ਉਹਨਾਂ ਨੂੰ ਜੀ ਆਇਆਂ ਆਖਦਾ। ਤੇ ਡਾਕਟਰ ਸਾਹਿਬ ਵੱਲੋਂ ਵੀ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਹਾਨੂੰ ਪਤਾ ਹੈ ਤੂੜੀ ਵਗੈਰਾ ਬਣਾਉਣ ਦਾ ਕਾਫੀ ਕੰਮ ਚੱਲ ਰਿਹਾ ਪਿੰਡਾਂ ਦੇ ਵਿੱਚ, ਪਰ ਫਿਰ ਵੀ ਤੁਸੀਂ ਦੁਪਹਿਰ ਦੇ ਟਾਈਮ ਕਾਫੀ ਸੰਗਤ ਇੱਥੇ ਪਹੁੰਚੀ ਹੈ। ਸੋ ਡਾਕਟਰ ਸਾਹਿਬ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਵੀ ਨਗਰ ਨਿਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮੇਰਾ ਖਿਆਲ ਹੈ ਡਾਕਟਰ ਸਾਹਿਬ ਦਾ ਇਹ ਆਪਣੇ ਪਿੰਡ ਦੇ ਵਿੱਚ ਤੀਸਰਾ ਚੌਥਾ ਗੇੜਾ ਹੈ ਮੇਰੇ ਖਿਆਲ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ MLA ਸਾਹਿਬ ਡਾਕਟਰ ਚਰਨਜੀਤ ਸਿੰਘ ਜੀ ਤੇ ਉਹਨਾਂ ਦੀ ਸਮੁੱਚੀ ਟੀਮ, ਉਸ ਤੋਂ ਪਹਿਲਾਂ ਵੀ ਇੱਥੇ ਵੀ ਆਏ ਸੀ ਬਰੋਟੇ ਥੱਲੇ, ਪਰ ਤੀਸਰਾ ਜਾਂ ਚੌਥਾ ਚੱਕਰ ਹੈ ਮੇਰੇ ਖਿਆਲ ਦੇ ਵਿੱਚ। ਉਦੋਂ ਜਿਹੜਾ ਆਉਣ ਦਾ ਮਕਸਦ ਹੋਰ ਸੀ, ਪਰ ਜਿਹੜਾ ਅੱਜ ਆਪਣਾ ਆਉਣ ਦਾ ਇੱਥੇ ਮਕਸਦ ਹੈ, ਤੁਹਾਨੂੰ ਪਤਾ ਹੈ।
ਹਾਂ, ਫਿਰ।